क्या नाम है आपका?
ममता देवी।
क्या बात हुई है यहाँ पे?
वो निशान साहब गारन लगाए तो मौत हो गया, दोनों डेथ हो गया।
घटना कैसे घटी ये?
निशान साहब गारन से घटना हुई।
नहीं, अ, कोई अ, करंट वगैरह लगा या कुछ और घटना हुई? अच्छा।
ਕਰੰਟ ਨਾਲ ਹੋਇਆ।
क- कहाँ के लोग थे ये?
ਭੁਜੋਈ ਦੇ।
बजुआ के थे?
हाँ।
ਜਿਹਦੇ 'ਚ ਲਿਖਿਆ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਆ, ਦੋ ਬੰਦਿਆਂ ਨੂੰ ਸਿਵਲ ਹਸਪੀਟਲ ਜਲੰਧਰ ਦਾ ਰੈਫਰ ਕਰ ਦਿੱਤਾ ਜੀ। ਉਹ ਅਸੀਂ ਫਿਰ ਚਿੱਟ ਹਾਸਲ ਕਰਕੇ ਮੌਕੇ ਤੇ ਗਏ ਆ ਜੀ। ਪਿੰਡ ਸ਼ੰਕਰ ਕੋ ਸੰਧੂ ਗੋਤ ਵਾਲਿਆਂ ਦੀ ਨਾ ਜੀ ਜਗ੍ਹਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ। ਉੱਥੇ ਉਹ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ, ਐਤਕੀ ਉਹਨਾਂ ਨੇ ਥੜਾ ਬਣਾ ਕੇ ਨਾ ਇਹ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ। ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉੱਤੇ ਹਾਈ ਵੋਲਟੇਜ ਤਾਰਾਂ ਲੰਘਦੀਆਂ ਸੀਗੀਆਂ ਜੀ। ਉਹ ਜਿਹੜਾ ਨਿਸ਼ਾਨ ਸਾਹਿਬ ਸੀ, ਉਹ ਹਾਈ ਵੋਲਟੇਜ ਤਾਰਾਂ ਵੱਲ ਨੂੰ ਉਲਰ ਗਿਆ, ਜਿਹਦੇ ਨਾਲ ਉਹ ਪਾਈਪ 'ਚ ਕਰੰਟ ਆ ਗਿਆ। ਜਿੰਨੇ ਬੰਦਿਆਂ ਨੇ ਫੜਿਆ ਸੀ, ਉਹਨਾਂ ਨੂੰ ਕਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਆ। ਬੂਟਾ ਸਿੰਘ ਸੀ, ਜਿਹਦੀ ਉਮਰ ਕਰੀਬ ਸੱਠ ਬਾਹਠ ਸਾਲ ਸੀ। ਦੂਜਾ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ, ਮਹਿੰਦਰ ਕੁਮਾਰ ਚਾਲੀ ਬਤਾਲੀ ਸਾਲ ਦਾ ਸੀਗਾ ਜੀ। ਦੋ ਬੰਦੇ ਇਹਦੇ 'ਚ ਇੰਜਰਡ ਹੋਏ ਆ ਜੀ। ਦੋਵਾਂ ਜਣਿਆਂ ਦੀ ਮੌਕੇ ਤੇ ਮੌਤ ਹੋ ਗਈ ਆ, ਦੋ ਬੰਦੇ ਇੰਜਰਡ ਆ। ਉਹਨਾਂ ਦੇ ਘਰਦਿਆਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ?
ਇੰਜਰਡ ਜਿਹੜਾ ਇੱਕ ਹੈਗਾ ਜੀ ਮੁੰਡਾ ਕਰਨਦੀਪ ਸਿੰਘ, ਉਹਦੀ ਉਮਰ ਕਰੀਬ ਇੱਕੀ ਕੁ ਸਾਲ ਆ। ਦੂਜਾ ਹੈਗਾ ਗੁਰਸਿੱਧਕ ਸਿੰਘ, ਉਹਦੀ ਉਮਰ ਉੱਨੀ ਕੁ ਸਾਲ ਆ। ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀ, ਉਹ ਜਲੰਧਰ ਦੇ ਰਹਿਣ ਵਾਲੇ ਦੋਵੇਂ।
ਤੇ ਸਰ, ਕੋਈ ਅ, ਉਹਨਾਂ ਨੇ ਕੰਪਲੇਂਟ ਵਗੈਰਾ ਕੀਤੀ ਹੋਵੇ ਜਾਂ ਕੁਝ ਵੀ?
ਕੋਈ ਕੰਪਲੇਂਟ ਨਹੀਂ ਕੀਤੀ। ਉਹਨਾਂ ਦੇ ਵਾਰਸਾਂ ਨਾਲ ਕਨੈਕਟ ਕਰ ਰਹੇ ਹਾਂ ਜੀ, ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤੇ ਡੈੱਡ ਬੋਡੀਆਂ ਪਰਿਵਾਰ ਦੇ ਹਵਾਲੇ ਕਰਤੀਆਂ?
ਡੈੱਡ ਬੋਡੀਆਂ ਆਲਰੇਡੀ ਉਹ ਪਰਿਵਾਰ ਜਿਹੜੇ ਸੀ ਉੱਥੋਂ ਹਸਪੀਟਲੋਂ ਲੈ ਗਏ ਸੀ।